ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ! ਮਾਸਟਰ ਕੇਡਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਾਸਟਰ ਕੇਡਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਿੱਖਿਆ ਮੰਤਰੀ ਹਾਏ ਹਾਏ! ਹਾਏ ਹਾਏ, ਹਾਏ ਹਾਏ! ਵਿੱਤ ਮੰਤਰੀ ਮੁਰਦਾਬਾਦ!
ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜੇਕਰ ਇਹ ਸਾਡੀ ਆਵਾਜ਼ ਜਿਹੜੀ ਅਜੇ ਵੀ ਇਹਦੇ ਕੰਨਾਂ ਦੇ ਵਿੱਚ ਨਾ ਗੁਰਜੀ ਤੇ 26 ਜਿਹੜੀ ਜਨਵਰੀ ਤੋਂ ਬਾਅਦ ਅਸੀਂ ਜਿਹੜਾ ਵਾ ਉਹ ਸਿੱਖਿਆ ਮੰਤਰੀ ਦੇ ਘਰ ਦਾ ਜਿਹੜਾ ਵਾ ਘਿਰਾਓ ਕਰਾਂਗੇ ਤੇ ਪੂਰੇ ਸਟੇਟ ਬਾਡੀ ਵੱਲੋਂ ਜਿਹੜਾ ਵਾ ਇਹ ਘਿਰਾਓ ਕੀਤਾ ਜਾਊਗਾ ਤੇ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਵਾ ਇਹ ਸੰਘਰਸ਼ ਜਿਹੜਾ ਵਾ ਤੇਜ਼ ਕਰਾਂਗੇ। ਇਸ ਲਈ ਸਾਰੇ ਸਾਥੀਆਂ ਨੂੰ ਅਪੀਲ ਆ ਕਿ ਵੱਧ ਚੜ੍ਹ ਕੇ ਜਿਹੜਾ ਵਾ ਆਪਣੇ ਇਹਨਾਂ ਸੰਘਰਸ਼ਾਂ 'ਚ ਤੁਸੀਂ ਸ਼ਾਮਲ ਹੋ, ਤਾਂ ਜੋ ਅਸੀਂ ਇਹਨਾਂ ਜਿਹੜੀਆਂ ਇਹ ਨੀਤੀਆਂ, ਇਹਨਾਂ ਦੀਆਂ ਘਟੀਆ ਨੀਤੀਆਂ, ਇਹਨਾਂ ਨੂੰ ਸਰਕਾਰ ਦੀਆਂ ਨੀਤੀਆਂ ਨੂੰ ਲੋਕਾਂ ਦੇ ਸਾਹਮਣੇ ਰੱਖ ਸਕੀਏ। ਜੈ ਜਨਤਾ, ਜੈ ਸੰਘਰਸ਼। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ!
ਤੇ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਕਿ ਗੁਜ਼ਾਰਾ ਕਰਨਾ ਕਿੰਨਾ ਕੁ ਮੁਸ਼ਕਲ ਆ। ਸੋ ਸਭ ਤੋਂ ਵੱਡੀ ਮੰਗ ਓਲਡ ਪੈਨਸ਼ਨ ਸਕੀਮ ਆ, ਫਿਰ ਮੰਗ ਦੀ ਆ। 2016 ਦੇ ਵਿੱਚ ਸਾਡੀ ਪੇ ਰਿਵੀਜ਼ਨ ਹੋਈ ਆ ਔਰ ਅਜੇ ਤੱਕ ਉਹਦੀਆਂ ਤਰੁੱਟੀਆਂ ਨਹੀਂ ਦੂਰ ਕੀਤੀਆਂ ਗਈਆਂ। 2026 ਆਉਣ ਵਾਲਾ ਹੋ ਗਿਆ ਵਾ। ਇਹ ਕੰਮ ਤਾਂ ਹੀ ਦੂਰ ਹੋਣੇ ਜੇ ਸਾਰੇ ਜਾਣੇ ਆਪਣੇ ਨਾਲ ਨਾਲ ਬੰਦੇ ਜੋੜੀਏ, ਮੈਨ ਪਾਵਰ ਦੇ ਨਾਲ ਹੀ ਕੁਝ ਹਾਸਲ ਕੀਤਾ ਜਾ ਸਕਦਾ ਵਾ। ਪਰ ਇਹ ਵੀ ਨਹੀਂ ਕਿ ਅਸੀਂ ਨਾ ਵੀ ਨਹੀਂ ਹੋਣਾ, ਲੱਤ ਵਾਲੇ ਲੋਕ ਫਿਰ ਵੀ ਥੋੜੇ ਹੀ ਹੁੰਦੇ ਆ, ਜਿੰਨੇ ਹੈਗੇ ਇੰਨੇ ਆਪਾਂ ਤਗੜੇ ਹੋ ਕੇ ਲੜ।
ਖਿਲਾਫੀ ਕੀਤੀ ਆ, ਤਾਈਓ ਅਸੀਂ ਇਹਨਾਂ ਨੂੰ ਲਾਹਨਤਾਂ ਪਾਉਣ ਡਏ ਆ। ਆਪਣੇ ਕਹੀ ਗਈ ਗੱਲ ਤੇ ਖਰੇ ਉਤਰਨ। ਜਿਹੜੀ ਗੱਲ ਕਹੀ ਸੀ, ਜੇ ਉੱਥੇ ਹਿਮਾਚਲ ਦੇ ਵਿੱਚ ਸਰਕਾਰ ਬਣੀ, ਉੱਥੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ 4 ਮਹੀਨਿਆਂ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਕੇ ਵਿਖਾਤੀ ਉੱਥੇ। ਤੇ ਇਹਨਾਂ ਨੂੰ ਕੀੜੇ ਪਏ ਆ, ਇਹ ਕਿਉਂ ਨਹੀਂ ਕਰ ਸਕਦੇ? ਇਹ ਕਰ ਸਕਦੇ ਆ। ਨੀਤ ਹੋਣੀ ਚਾਹੀਦੀ ਆ। ਕਹਿੰਦਾ ਨਾ ਵੀ ਨੀਤ ਕੰਮ ਦੀ ਹੋਵੇ ਤੇ ਕੰਮ ਹੋ ਜਾਂਦੇ ਆ। ਉਹ ਹੋਵੇ। ਆਪਣੇ ਮੁਲਾਜ਼ਮ ਸਾਥੀਆਂ ਦੀਆਂ ਛੁੱਟੀਆਂ ਖੋਹਲੀਆਂ, ਕਿੰਨੀ ਮਾੜੀ ਗੱਲ ਆ। 200 ਰੁਪਈਆ ਸਾਡੇ ਉੱਤੇ ਜਜ਼ੀਆ ਕਰ ਲਾਇਆ ਆ ਮਨਪ੍ਰੀਤ ਬਾਦਲ ਹੋਣਾਂ ਨੇ। ਕਾਹਦਾ ਅਸੀਂ ਉਹਨਾਂ ਨੂੰ ਡਿਵੈਲਪਮੈਂਟ ਟੈਕਸ ਦੇਣਾ? ਅਸੀਂ ਹਰ ਸਾਲ ਇੱਕ ਤਨਖਾਹ ਪੂਰੀ ਦਿੰਦੇ ਆ ਆਪਣੀ ਟੈਕਸ ਦੇ ਰੂਪ ਦੇ ਵਿੱਚ। ਦਿੰਦੇ ਕਿ ਨਹੀਂ ਦਿੰਦੇ ਆਪਾਂ ਸਾਰੇ ਜਣੇ ਤਨਖਾਹ ਇੱਕ? ਤੇ ਦੁਰ ਲਾਹਨਤ ਇਹੋ ਜਿਹੀ ਸਰਕਾਰ ਤੇ, ਜਿਹੜਾ ਫਿਰ ਵੀ ਸਾਡੇ ਕੋਲੋਂ 200 ਰੁਪਈਆ ਜਿਹੜਾ ਵਾ ਮੰਗਤਿਆਂ ਵਾਂਗੂ ਮੰਗਣ ਡਈ ਆ। ਇਹ ਸਾਡੀਆਂ ਹੱਕੀ ਮੰਗਾਂ ਵਾ, ਤੁਸੀਂ ਸਾਰੇ ਜਾਣਦੇ ਜੀ। ਇਹਨਾਂ ਦੀ ਪ੍ਰਾਪਤੀ ਦੇ ਲਈ ਆਪਾਂ ਲੜਦੇ ਰਹਿਣਾ। ਲੜਨ ਵਾਲੇ ਜੋ ਜਨਤਾ ਦਾ ਹਮੇਸ਼ਾ ਜਿਹੜਾ ਵਾ ਜਿੱਤ ਹੁੰਦੀ ਆ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਹਾਏ ਹਾਏ! ਹਾਏ ਹਾਏ, ਹਾਏ ਹਾਏ!
ਮੰਤਰੀ ਹਾਏ ਹਾਏ!
ਹਾਏ ਹਾਏ!
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਪਤਾ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵਿੱਤ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵਿੱਤ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਹਾਏ ਹਾਏ! ਆਮ ਸਰਕਾਰ ਮੁਰਦਾਬਾਦ!
ਮਾਸਟਰ ਕੇਡਰ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵਿੱਤ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਆਮ ਲੋਕਾਂ ਦੀ ਝੂਠੀ ਖਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਬਦਲਾਅ ਲਿਆਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਪਣੀਆਂ ਤਿਜੋਰੀਆਂ ਭਰਨ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲਾਰੇਬਾਜ਼ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਾਸਟਰ ਕੇਡਰ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਰ ਦੋ ਦਾ ਕਲਿਆਣ ਸਾਰਾ ਚੰਗੀ ਤਰ੍ਹਾਂ। ਸੋ ਸਾਥੀਓ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹ ਗੁੰਗੀ ਬੋਲੀ ਜਿਹੜੀ ਸਰਕਾਰ ਆ, ਉਹਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਅਸੀਂ ਜਿਹੜਾ ਇਹ ਅੱਜ ਸਾਡਾ ਇਹ ਪ੍ਰੋਗਰਾਮ ਜਿਹੜਾ ਇਹ ਜ਼ਿਲ੍ਹਾ ਪੱਧਰ ਤੇ ਰੱਖਿਆ ਗਿਆ ਸੀ। ਤੇ ਜੇਕਰ ਸਰਕਾਰ ਦੇ ਕੰਨਾਂ ਤੇ ਅਜੇ ਵੀ ਜੂੰ ਨਾ ਸਰਕੇ ਤੇ ਸਾਡੇ ਕੋਲ ਸੀਆਈਡੀ ਵਿਭਾਗ ਤੇ ਪ੍ਰੈਸ ਮੀਡੀਆ ਵੀ ਪਹੁੰਚਾ। ਤੇ ਅਸੀਂ ਇਹਨਾਂ ਦੇ ਮਾਧਿਅਮ ਰਾਹੀਂ ਇਹ ਦੱਸ ਦੇਣਾ ਚਾਹੁੰਦੇ ਆ ਕਿ ਜੇਕਰ ਸਰਕਾਰ ਨੇ ਸਾਨੂੰ ਅਜੇ ਵੀ ਕੋਈ ਗੱਲਬਾਤ ਨਾਲ ਸਾਡੇ ਨਾਲ ਕੋਈ ਰਾਹ ਨਾ ਹੱਲ ਨਾ ਕੀਤਾ ਅਖਤਿਆਰ, ਤੇ 26 ਜਨਵਰੀ ਤੋਂ ਬਾਅਦ ਅਸੀਂ ਸਿੱਖਿਆ ਮੰਤਰੀ ਤੇ ਵਿੱਤ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ ਤੇ ਪੂਰੇ ਪੰਜਾਬ ਵੱਲੋਂ ਇਹ ਸਾਰਾ ਐਕਸ਼ਨ ਹੋਊਗਾ। ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਕੀਤੀ ਜਾਊਗੀ। ਇਸ ਕਰਕੇ ਸਾਡਾ ਮੈਸੇਜ ਜਿਹੜਾ ਸਰਕਾਰ ਤੱਕ ਪਹੁੰਚਦਾ ਕਰ ਦਿਓ ਕਿ 26 ਜਨਵਰੀ ਤੱਕ ਵੀ ਜੇਕਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਅਸੀਂ ਸਿੱਖਿਆ ਮੰਤਰੀ ਤੇ ਵਿੱਤ ਮੰਤਰੀ ਦੇ ਰਿਹਾਇਸ਼ ਦਾ ਜਿਹੜਾ ਘਿਰਾਓ ਕਰਾਂਗੇ, ਇਹਨਾਂ ਦਾ ਘਰਾਂ ਚੋਂ ਨਿਕਲਣਾ ਬੰਦ ਕਰ ਦੇਵਾਂਗੇ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਇਓ ਅੱਗੇ ਇਹਨੇ ਮੁੜ ਕੇ ਕਿੰਨਾ ਚਿਰ।
ਇਹਨੂੰ ਰਹਿਣ ਦੇ ਵੱਡੇ ਕਰ ਦੇ।
ਮਾਸਟਰ ਕੇਡਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਪਾਲ ਕਿਰਿਆ ਕਰਤੀ ਜੀ ਮੈਂ। ਮੁਰਦਾਬਾਦ, ਮੁਰਦਾਬਾਦ। ਕਪਾਲ ਕਿਰਿਆ ਕਰਤੀ ਜੀ ਮੈਂ। Very good, very good. ਝੂਠੀ ਲਾਰੇਬਾਜ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਪੀ ਸਰਕਾਰ ਮੁਰਦਾਬਾਦ।